ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਟਹਿਣੇ ਦੇ ਵਿੱਚ। ਟਹਿਣੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਹਾਂ, ਸੁਖਜੀਤ ਵੀਰ ਦੇ ਘਰੇ ਇਸ ਟਾਈਮ ਮੌਜੂਦ ਹਾਂ ਤੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਬਾਈ ਹੁਣਾਂ ਦਾ ਘਰ ਆ ਮਿੱਤਰੋ। ਗਾਂ ਤੁਹਾਨੂੰ ਇੱਕ ਵਿਖਾਉਣੀ ਆ, ਵਿਖਾਉਣੀ ਜਮਾਂ ਬਿਲਕੁਲ ਜਿੰਨਾ ਭਰਾਵਾਂ ਨੇ ਘੱਟ ਪੈਸੇ ਲਾਉਣੇ ਉਹਨਾਂ ਦੇ ਲਈ ਚੰਗੀ ਆ, ਚੰਗੇ ਦੁੱਧ ਤੇ ਚੱਲਦੀ ਆ। ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਲੈ ਦਿੰਦਾ। ਸੁਖਜੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ। ਬਾ ਵਧੀਆ ਬਾਈ ਆਪਣੇ, ਬਾ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਵੀਰੇ? ਚਲੋ ਸ਼ੁਕਰ ਆ ਬਾਈ। ਅੱਛਾ, ਵੈੜ ਇੱਕ ਹੀ ਅੱਜ ਹਨਾ?
ਇੱਕ ਹੀ ਆ ਬਾਈ ਅੱਜ।
ਠੀਕ ਆ। ਇਹਦਾ ਸੂਆ ਕਿੰਨਵਾਂ ਵਾ ਵੀਰੇ?
ਇਹ ਬਾਈ ਦੂਜਾ ਸੂਆ ਸੂਈ ਆ, ਆਪਾਂ ਨੂੰ ਉਹਨਾਂ ਨੇ ਸਵਾ ਮਹੀਨਾ ਦੱਸਿਆ ਉਹਨਾਂ ਨੇ ਸੂਈ ਦਾ, ਤੇ ਆਪਾਂ ਡੇਢ ਕਹਿ ਕੇ ਦੇਵਾਂਗੇ।
ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ,
ਤੇ ਮਤਲਬ ਵੀਰੇ ਦੁੱਧ ਕਿੰਨਾ ਹੋਊਗਾ?
ਦੁੱਧ ਤਾਂ ਬਾਈ ਚਵਾਉਣ ਨੂੰ ਤਾਂ ਸੋਲਾਂ ਸਤਾਰਾਂ ਕਿਲੋ ਵੀ ਚਵਾ ਦਾਂਗੇ ਇਹਦੇ ਥੱਲੋਂ, ਪਰ ਜਿਹੜਾ ਇਸ ਟਾਈਮ ਜਿਹੜਾ ਇਹਦਾ ਹੈਗਾ ਵੀ ਉਹ ਚੌਦਾਂ ਕਿਲੋ ਦੁੱਧ ਆ, ਜਿਹੜਾ ਜਿਹੜਾ ਕੰਡੇ ਤੇ ਤੋਲਿਆ ਜਾਣਾ, ਆਪਾਂ ਫਿਰ ਵੀ ਤੇਰਾਂ ਕਹਿ ਕੇ ਦੇਵਾਂਗੇ।
ਠੀਕ ਆ, ਹਾਂ, ਐਨ ਕੰਡੇ ਲਾਉਣ ਵਾਲਾ। ਠੀਕ ਆ ਬਾਈ, ਫਿਰ ਤਾਂ ਯਾਰ।
ਹਾਂਜੀ, ਬਹੁਤ ਪੋਲੀ ਆ ਬਾਈ, ਜਮਾ ਓਕੇ, ਨਾ ਕੋਈ ਭੂਰ ਆ ਨਾ ਕੋਈ ਛਿੱਟਾ, ਕੁਛ ਵੀ ਨੀ ਗਾ।
ਅੱਛਾ, ਚੋਣ ਚਾਣ ਨੂੰ ਕਿਵੇਂ ਆ? ਓਕੇ ਆ ਜਾਵਾਂ ਹੈ। ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ। ਅੱਛਾ, ਕੀ ਰੇਟ ਰਹੂਗਾ ਵੀਰੇ?
ਬਸ ਆ ਛੋਟਾ ਜਿਹਾ ਮੁੱਲ ਆ, ਹਾਂ ਨਾਲ ਹੀ ਹੋਊਗਾ ਉਨਤਾਲੀ ਹਜ਼ਾਰ ਰੁਪਈਆ ਬਾਈ।
ਠੀਕ, ਉਨਤਾਲੀ ਹਜ਼ਾਰ ਰੁਪਈਆ ਵਿੱਚੋਂ ਮਾਨਤਾਨ
ਹਾਂਜੀ, ਬਾਕੀ ਜਿਵੇਂ ਕਹਿ ਦੋਗੇ ਤੁਸੀਂ ਕੋਈ।
ਕੱਢੀ ਬਾਹਰ ਨੂੰ ਤੋਰੀ ਵੀਰੇ, ਮਾੜਾ ਜਿਹਾ ਖੋਲੀ ਇਹਨੂੰ। ਲੈ ਵੀ ਮਿੱਤਰੋ, ਉਨਤਾਲੀ ਹਜ਼ਾਰ ਰੁਪਈਆ ਇਹਦੀ ਜਿਹੜੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਵਹਿੜ ਚੰਗੀ ਆ, ਥਣ ਥੁਣ ਬਹੁਤ ਚੰਗਾ ਲੱਗਾ ਹੋਇਆ, ਦੇਖ ਸਕਦੇ ਆ ਤੁਸੀਂ ਇਹਨੂੰ ਕਿਰਾਂ ਦੀ ਐਨ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਮਿੱਤਰੋ। ਤੋਰਨੀ ਤਰਨੀ ਦੇ ਵਿੱਚ ਪੁੱਕਿਆ ਕੋਈ ਪੱਕਾ ਨਹੀਂ ਬਣਾਉਂਦੀ ਕੋਈ, ਐਨ ਘੋੜੀ ਵਾਂਗੂ ਚੱਲ ਚਾਲ ਤੇ ਆ ਕਰਮ ਵਾਲੀ ਦੀ ਮਿੱਤਰੋ। ਤੇ ਇਸ ਟਾਈਮ ਚੌਦਾਂ ਕਿੱਲੋ ਦੁੱਧ ਕੰਡੇ ਵਾਲਾ, ਕਹਿਣ ਵਾਲਾ ਨਹੀਂ, ਚੋ ਮੰਨ ਲਾ ਹੁੰਦਾ ਇੱਕ ਤਾਂ ਕਹਿ ਦੇਣਾ ਤੇ ਇੱਕ ਤੁਲਾਉਣਾ, ਇਹਦੇ ਥੱਲੇ ਤੋਲਣ ਵਾਲਾ ਦੁੱਧ ਮਿੱਤਰੋ ਤਿਆਰ ਆ। ਉਨਤਾਲੀ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਡੇਢ ਮਹੀਨੇ ਦੀ ਸਵਾ ਦੀ ਸੂਈ ਆ, ਬੱਚਾ ਜਿਹੜਾ ਹੈ ਨਹੀਂ ਇਹਦਾ ਉਹ ਚਲਾਣੇ ਪਾ ਗਿਆ ਵਾ ਮਿੱਤਰੋ। ਉਂਝ ਵੈੜ ਸੀਲ ਠੰਡੀ ਆ, ਸਾਊਸ ਲੱਗ ਚੰਗੀ ਆ, ਚੋਣ ਚੰਗਾ ਲੱਗਾ ਹੋਇਆ। ਅੱਛਾ, ਕੋਈ ਘਰੇ ਰੱਖਣ ਵਾਲਾ ਲੈ ਜਾਵੇ ਤਾਂ ਓਕੇ ਹੋਊਗਾ ਹਨਾ ਬਾਈ?
ਅੱਖਾਂ ਮੀਚ ਕੇ ਬਾਈ, ਬੇਫਿਕਰ।
ਹੂੰ ਹੂੰ ਰੇਟ ਰੇਟ ਕੀ ਰਹੂਗਾ ਬਾਈ ਇਹਦਾ?
ਉਨਤਾਲੀ ਕਿਹਾ, ਆਪਾਂ ਸੈਂਤੀ ਦੀ ਹਾਂ ਨਾ ਦੇ ਦਾਂਗੇ, ਦੋ ਹਜ਼ਾਰ ਮਾਨਤਾ ਨਹੀਂ ਆ ਵੀ ਜਿਹੜਾ ਜਿੱਥੋਂ ਵੀ ਆਊਗਾ ਦੋ ਹਜ਼ਾਰ ਕਿਰਾਇਆ ਹੀ ਆ ਬੰਦੇ ਦਾ ਬਸ।
ਠੀਕ ਆ ਬਾਈ। ਲੈ ਵੀ ਮਿੱਤਰੋ, ਤੁਹਾਡਾ ਮਨ ਇੱਕ ਮਿੰਟ ਕਰਦੇ ਗੱਲ, ਮੰਨ ਲਾ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਮਿੱਤਰੋ, ਦੇਖ ਸਕਦੇ ਆ ਤੁਸੀਂ। ਨੰਬਰ ਮੈਂ ਜਿਹੜਾ ਲੈ ਲੈਣਾ, ਨੰਬਰ ਦੱਸੀ ਸੁਖਜੀਤ ਵੀਰ ਜੀ, ਇੱਕ ਵਾਰੀ ਹੋਰ ਬੋਲੀਏ।
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ ਜੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਸੌ ਅਠਤਾਲੀ ਵੀਰ,
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਸੌ ਅਠਤਾਲੀ, ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ।
ਅਠਾਈ ਦੋ ਸੌ ਅਠਤਾਲੀ। ਹਾਂਜੀ।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ।